ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਕੇ ਪਿਆਰਿਓ ਜੀ, ਮੈਂ ਸਿੱਖ ਹਾਂ, ਲੇਕਿਨ ਮੈਂ ਹਰ ਤਰੀਕੇ ਦੇ ਨਾਲ ਨੱਚਣਾ ਟੱਪਣਾ ਚਾਹੁੰਦਾ ਹਾਂ, ਕਿਉਂਕਿ ਇਹ ਤੇ ਸਾਡਾ ਕਲਚਰ ਹੈ। ਗੁਰੂ ਕੇ ਪਿਆਰਿਓ, ਗੁਰੂ ਨਾਨਕ ਪਾਤਸ਼ਾਹ ਜਿਸ ਕਲਚਰ ਦੀ ਗੱਲ ਕਰਦੇ ਨੇ, ਗੁਰੂ ਪਾਤਸ਼ਾਹ ਕਹਿੰਦੇ ਨੇ, "ਬੰਧਨ ਬੰਧ ਭਵਾਏ ਸੋਏ, ਪਈਐ ਕਿਰਤ ਨਚੈ ਸਭ ਕੋਏ। ਨਚ ਨਚ ਹਸੇ, ਚਲੇ ਸੇ ਰੋਏ, ਉੱਡ ਨਾ ਜਾਹੀ ਸਿੱਧ ਨਾ ਹੋਏ। ਨੱਚਣ ਕੁੱਦਣ ਮਨ ਕਾ ਚਾਉ, ਨਾਨਕ ਜਿਨ ਮਨ ਭਉ ਤਿਨਾ ਮਨ ਭਾਉ।" ਗੁਰੂ ਪਾਤਸ਼ਾਹ ਕਹਿੰਦੇ ਨੇ ਕਿ ਵੇਖੋ, ਆਪਣੇ ਕੀਤੇ ਸੰਸਕਾਰਾਂ ਦੇ ਅਨੁਸਾਰ ਹਰ ਮਨੁੱਖ ਜਿਹੜਾ ਹੈ ਉਹ ਕਰਮ ਕਰ ਰਿਹਾ ਹੈ, ਬੰਨ੍ਹਿਆ ਹੋਇਆ। ਪਰਮਾਤਮਾ ਨੇ ਇੱਕ ਮਾਇਆ ਦਾ ਐਸਾ ਗੇੜ ਬਣਾਇਆ ਹੈ, ਉਸ ਜੰਜੀਰਾਂ ਦੇ ਵਿੱਚ ਪਿਆ ਹੋਇਆ ਹਰ ਮਨੁੱਖ ਨੱਚ ਰਿਹਾ ਹੈ। ਗੁਰੂ ਪਾਤਸ਼ਾਹ ਫਿਰ ਅੱਗੇ ਕਹਿੰਦੇ ਨੇ ਕਿ ਕਿਸੇ ਉੱਚੀ ਅਵਸਥਾ ਤੇ ਪਹੁੰਚਣਾ, ਉੱਡ ਕੇ ਨਹੀਂ ਪਹੁੰਚਿਆ ਜਾ ਸਕਦਾ। ਨੱਚਣ ਟੱਪਣ ਦੇ ਨਾਲ ਕੋਈ ਉੱਚੀ ਅਵਸਥਾ ਹਾਸਲ ਨਹੀਂ ਹੁੰਦੀ ਔਰ ਜਿਹੜੇ ਲੋਕ ਬਹੁਤਾ ਨੱਚਦੇ, ਟੱਪਦੇ, ਹੱਸਦੇ ਨੇ, ਅੰਤ ਵੇਲੇ ਉਹ ਇਥੋਂ ਰੋ ਕੇ ਵਿਦਾ ਹੁੰਦੇ ਨੇ। ਗੁਰੂ ਪਾਤਸ਼ਾਹ ਕਹਿੰਦੇ ਨੇ, ਕੇਵਲ ਉਹੀ ਲੋਕ ਜਿਹੜੇ ਪਰਮਾਤਮਾ ਦਾ ਡਰ ਆਪਣੇ ਹਿਰਦੇ ਵਿੱਚ ਰੱਖਦੇ ਨੇ ਕਿ ਮੇਰੇ ਕੋਲ ਥੋੜ੍ਹਾ ਸਮਾਂ ਹੈ ਤੇ ਇਹ ਮੈਂ ਪਰਮਾਤਮਾ ਦੀ ਯਾਦ ਵਿੱਚ ਗੁਜ਼ਰਾਨ ਕਰਾਂ, ਉਹੀ ਪ੍ਰਵਾਨ ਹੁੰਦੇ ਨੇ। ਬਾਕੀ ਨੱਚਣਾ ਟੱਪਣਾ ਕੇਵਲ ਸ਼ੌਂਕ ਹੈ, ਇਹਦੇ ਨਾਲ ਕੋਈ ਅਵਸਥਾ ਨਹੀਂ ਮਿਲਦੀ, ਇਹਦੇ ਨਾਲ ਜੀਵਨ ਨਹੀਂ ਸੁਵਰਦਾ।